ਹਾਂਜੀ।
ਅੱਜ ਫਾਜ਼ਿਲਕਾ ਦੇ ਚੋਣਵੇਂ ਪੱਤਰਕਾਰ ਸਾਥੀਆਂ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਔਰ ਇਹ ਫੈਸਲਾ ਕੀਤਾ ਗਿਆ ਹੈ ਕਿ ਅਗਲੇ ਹਫ਼ਤੇ ਦੇ ਵਿੱਚ ਸਮੂਹ ਫਾਜ਼ਿਲਕਾ ਦੇ ਪੱਤਰਕਾਰਾਂ ਦੀ ਇੱਕ ਅਹਿਮ ਮੀਟਿੰਗ ਕੀਤੀ ਜਾਏਗੀ। ਇਸ ਮੀਟਿੰਗ ਦਾ ਜਿਹੜਾ ਏਜੰਡਾ ਹੈ, ਉਹ ਇਹੀ ਹੈ ਕਿ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਜਿਨ੍ਹਾਂ ਦਾ ਅੱਜ ਤੱਕ ਵੀ ਜਿਹੜਾ ਰਵੱਈਆ ਹੈ, ਉਹ ਅੜੀਅਲ ਹੈ, ਉਹ ਤੜਿੰਗ ਹੈ, ਉਹ ਟਸ ਤੋਂ ਮਸ ਹੋਣ ਦਾ ਨਾਂ ਨਹੀਂ ਲੈ ਰਹੀ। ਇਨ ਬਿਟਵੀਨ ਜਿਹੜੇ ਅਸੀਂ 10-15 ਦਿਨ ਇੱਕ ਵੇਟ ਕੀਤੀ ਸੀ, ਸਾਡੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਸਰਦਾਰ ਸ਼ੇਰ ਸਿੰਘ ਘੁਬਾਇਆ, ਉਹਨਾਂ ਨੇ ਬਕਾਇਦਾ ਇਸ ਗੱਲ ਦਾ ਵਿਸ਼ਵਾਸ ਦਵਾਇਆ ਸੀ ਕਿ 7 ਜਾਂ 9 ਤਰੀਕ ਨੂੰ DC ਸਾਹਿਬਾ ਨਾਲ ਮੀਟਿੰਗ ਕਰਾਂਗੇ ਔਰ ਉਹਦੇ ਵਿੱਚ ਪੱਤਰਕਾਰਾਂ ਬਾਰੇ ਗੱਲ ਕਰਕੇ ਅਸੀਂ ਇਸ ਮਸਲੇ ਨੂੰ ਸੁਲਝਾਉਣ ਦੀ ਗੱਲ ਕਰਾਂਗੇ। ਪਰ ਉਹਨਾਂ ਵੱਲੋਂ ਨਾ ਤਾਂ ਕੋਈ ਫੋਨ ਆਇਆ ਹੈ, ਨਾ ਕੋਈ ਰਿਸਪੌਂਸ ਆਇਆ ਹੈ। ਇਸ ਕਰਕੇ ਪੱਤਰਕਾਰ ਭਾਈਚਾਰਾ ਸਮਝਦਾ ਹੈ ਕਿ ਜੇਕਰ ਜ਼ਿਲ੍ਹੇ ਦੀ DC ਜੇਕਰ ਉਹ ਪੱਤਰਕਾਰਾਂ ਨਾਲ ਸਹੀ ਡੀਲ ਨਹੀਂ ਕਰ ਰਹੀ, ਆਮ ਲੋਕਾਂ ਨਾਲ ਡੀਲ ਨਹੀਂ ਕਰ ਰਹੀ, ਲਗਾਤਾਰ ਜਿਹੜਾ ਹੈ ਉਹਦਾ ਰਵੱਈਆ ਜਿਹੜਾ ਉਹ ਮਾੜਾ ਜਾ ਰਿਹਾ ਹੈ, ਤਾਂ ਅਸੀਂ ਪੰਜਾਬ ਸਰਕਾਰ ਨੂੰ ਦੱਸਣ ਵਾਸਤੇ ਪੂਰੇ ਜ਼ਿਲ੍ਹੇ ਦੀ ਇੱਕ ਮੀਟਿੰਗ ਕਰ ਰਹੇ ਹਾਂ। ਉਸ ਮੀਟਿੰਗ ਦਾ ਜਿਹੜਾ ਅਹਿਮ ਏਜੰਡਾ ਹੋਏਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੱਕ ਪਹੁੰਚ ਕਰਨ ਦਾ, ਉਹਨਾਂ ਨੂੰ ਮਿਲਣ ਤੱਕ ਦੀ ਪਹੁੰਚ ਕਰਨ ਦਾ ਜਿਹੜਾ ਉਹ ਸਾਡਾ ਏਜੰਡਾ ਹੈ। ਅਸੀਂ ਅਬੋਹਰ ਤੋਂ ਜਿਹੜੇ ਪੱਤਰਕਾਰ ਸਾਥੀ ਨੇ, ਮੰਡੀ ਅਰਨੇਵਾਲਾ ਤੋਂ ਨੇ, ਮੰਡੀ ਰੋੜਾਂ ਵਾਲੀ ਤੋਂ ਨੇ, ਮੰਡੀ ਲਾਧੂਕਾ ਤੋਂ ਨੇ, ਮੰਡੀ ਘੁਬਾਇਆ ਤੋਂ ਨੇ, ਜਲਾਲਾਬਾਦ ਨਾਲ ਸੰਬੰਧਿਤ ਪੱਤਰਕਾਰ ਨੇ, ਸਾਡੇ ਫਾਜ਼ਿਲਕਾ ਨਾਲ ਸੰਬੰਧਿਤ ਜਿੰਨੇ ਵੀ ਪੱਤਰਕਾਰ ਨੇ, ਸਾਰੇ ਹੀ ਪੱਤਰਕਾਰ ਭਾਈਚਾਰਿਆਂ ਨੂੰ ਇਸ ਗੱਲ ਦੀ ਸੂਚਨਾ ਵੀ ਹੈ, ਅਪੀਲ ਵੀ ਹੈ, ਸੱਦਾ ਪੱਤਰ ਵੀ ਹੈ ਕਿ ਅਗਲੇ ਹਫ਼ਤੇ ਇੱਕ ਦਿਨ ਮੁਕੱਰਰ ਕਰਕੇ DC ਖਿਲਾਫ ਵੱਡਾ ਐਕਸ਼ਨ ਲੈਣ ਵਾਸਤੇ ਇਹ ਜਿਹੜੀ ਮੀਟਿੰਗ ਕੀਤੀ ਜਾਏਗੀ। ਸਮੂਹ ਪੱਤਰਕਾਰ ਭਾਈਚਾਰੇ ਨੂੰ ਜ਼ਰੂਰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਉਹ ਇਸ ਮੀਟਿੰਗ ਵਿੱਚ ਹਾਜ਼ਰ ਹੋਣ। ਸਾਨੂੰ ਇਸ ਗੱਲ ਦਾ ਪਤਾ ਹੈ ਕਿ ਇਹ ਜਦੋਂ ਖਬਰ ਲੱਗੇਗੀ ਜਾਂ ਇਹ ਮੈਸੇਜ ਆਏਗਾ DC ਸਾਹਿਬਾ ਤੱਕ ਜਾਂ ਜਿਹੜੇ ਸਾਡੇ ਲੋਕ ਸੰਪਰਕ ਵਿਭਾਗ ਦੇ ਇੰਚਾਰਜ ਨੇ, ਉਹਨਾਂ ਨੇ ਤਾਲਮੇਲ ਵੀ ਬਣਾ ਕੇ ਰੱਖਣਾ ਪੱਤਰਕਾਰਾਂ ਨੂੰ ਫੋਨ ਕਰਕੇ, ਭਾਈ ਨਾ ਜਾਇਓ ਮੀਟਿੰਗ ਦੇ ਵਿੱਚ। ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਲੋਕਤੰਤਰ ਦੇਸ਼ ਦੇ ਵਿੱਚ ਬੋਲਣ ਦੀ ਆਜ਼ਾਦੀ ਤੇ ਵੀ ਜਿਹੜਾ ਹੈ ਉਹ ਇੱਕ ਤਰ੍ਹਾਂ ਤਾਲਾ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ, ਪਰੰਤੂ ਇਹ ਪੱਤਰਕਾਰ ਜਿਹੜਾ ਭਾਈਚਾਰਾ ਹੈ, ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਪ੍ਰੈਸ ਹੈ, ਇਹ ਕਿਸੇ ਤਰ੍ਹਾਂ ਵੀ ਝੁਕਣ ਵਾਲੀ, ਰੁਕਣ ਵਾਲੀ ਨਹੀਂ ਹੈ। ਅਸੀਂ ਜਿਹੜਾ ਵੇਟ ਕੀਤੀ ਸੀ MP ਸਾਹਿਬ ਦੇ ਕਹਿਣ ਤੇ, ਇਹ ਮਤ ਭੁਲੇਖੇ 'ਚ ਰਹੇ ਕਿ ਅਸੀਂ ਰੁਕ ਗਏ ਹਾਂ, ਪਰ ਤੁਰਨਾ ਨਹੀਂ ਛੱਡਿਆ। ਅਸੀਂ ਜੇ ਚੁੱਪ ਹਾਂ ਤਾਂ ਇਹ ਮਤਲਬ ਨਹੀਂ ਹੈ ਕਿ ਅਸੀਂ ਬੋਲਣਾ ਛੱਡ ਦਿੱਤਾ ਹੈ। ਹੱਕਾਂ ਲਈ ਬੋਲਣਾ ਹਮੇਸ਼ਾ ਅਸੀਂ ਬੋਲਦੇ ਰਹਾਂਗੇ ਔਰ ਅਗਲੇ ਹਫ਼ਤੇ ਦੇ ਵਿੱਚ ਇੱਕ ਅਹਿਮ ਫੈਸਲਾ ਕਰਕੇ ਉੱਠਾਂਗੇ। ਜਦੋਂ ਤੱਕ ਇਸ DC ਦਾ ਦਿਮਾਗ, ਮੈਂ ਸ਼ਬਦ ਵਰਤਾਂਗਾ ਕਿਉਂਕਿ ਨਾਨ ਪਾਰਲੀਮੈਂਟ ਵਰਡਿੰਗ ਅਸੀਂ ਵਰਤਣਾ ਨਹੀਂ ਚਾਹੁੰਦੇ, ਪਰ ਜਿਸ ਤਰ੍ਹਾਂ ਉੱਥੋਂ ਦੇ ਆਮ ਲੋਕਾਂ ਨਾਲ ਵਿਹਾਰ ਹੋ ਰਿਹਾ ਹੈ, ਸਾਡੇ ਪੱਤਰਕਾਰਾਂ ਨਾਲ ਵਿਹਾਰ ਕੀਤਾ ਜਾ ਰਿਹਾ ਹੈ, ਜਥੇਬੰਦੀਆਂ ਦੇ ਵੱਖ-ਵੱਖ ਨੁਮਾਇੰਦਿਆਂ ਨਾਲ ਵਿਹਾਰ ਕੀਤਾ ਜਾ ਰਿਹਾ ਹੈ, ਇਹਦੇ ਤੋਂ ਪਹਿਲਾਂ ਵੀ ਮਾਣਯੋਗ ਮੈਡਮ ਡਿਪਟੀ ਕਮਿਸ਼ਨਰ ਈਸ਼ਾ ਕਾਲੀਆ ਜੀ ਰਹਿ ਕੇ ਗਏ ਨੇ, ਮੈਡਮ ਕਲੇਰ ਜੀ ਰਹਿ ਕੇ ਗਏ ਨੇ, ਮੈਡਮ ਸੇਨੂ ਦੁੱਗਲ ਜੀ ਰਹਿ ਕੇ ਗਏ ਨੇ। ਬਕਾਇਦਾ ਤੌਰ ਤੇ ਜੇਕਰ ਪ੍ਰਸ਼ਾਸਨ ਦਾ ਜੇ ਕੋਈ ਫਾਲਟ ਹੁੰਦਾ ਸੀ, ਨਾਕਾਮੀ ਹੁੰਦੀ ਸੀ, ਤਾਂ ਅਸੀਂ ਖਬਰਾਂ ਲਾਉਂਦੇ ਰਹੇ ਹਾਂ ਔਰ ਉਹਨਾਂ ਨੇ ਕਦੇ ਰੰਜ ਨਹੀਂ ਰੱਖਿਆ, ਉਹਨਾਂ ਨੇ ਕਦੇ ਵੈਰ ਨਹੀਂ ਰੱਖਿਆ। ਉਹਨਾਂ ਨੇ ਉਲਟਾ ਰਿਗਾਰਡ ਕੀਤਾ, ਇਹ ਗੱਲ ਕਹੀ ਕਿ ਤੁਸੀਂ ਸਾਡੇ ਨੋਟਿਸ ਵਿੱਚ ਲਿਆਂਦਾ ਹੈ, ਇਹ ਤੁਰੰਤ ਹੱਲ ਕੀਤੇ ਜਾਣਗੇ। ਜੇਕਰ ਅਸੀਂ ਮੈਡਮ ਸੇਨੂ ਦੁੱਗਲ ਜੀ ਨੂੰ ਫੋਨ ਕਰਦੇ ਸੀ, ਜੇਕਰ ਉਹ ਫੋਨ ਲਿਫਟ ਨਹੀਂ ਕਰ ਸਕਦੇ ਸੀ ਤੇ ਉਹਨਾਂ ਦਾ ਫੋਨ ਬੈਕ ਕਾਲ ਆਉਂਦਾ ਸੀ। ਉਹ ਸਪੈਸ਼ਲ ਤੌਰ ਤੇ ਪੁੱਛਦੇ ਸੀ ਕਿ ਦੱਸੋ, ਤੁਸੀਂ ਲੋਕਾਂ ਦੀ ਸਮੱਸਿਆ ਲੈ ਕੇ ਆਉਂਦੇ ਹੋ, ਅਸੀਂ ਤੁਹਾਡੀ ਨਾ ਗੱਲ ਸੁਣਾਂਗੇ ਤੇ ਫਿਰ ਕਿਹਨਾਂ ਦੀ ਸੁਣਾਂਗੇ? ਇਸ ਕਰਕੇ ਅੱਜ ਦੇ ਇਸ ਮੈਸੇਜ ਦੇ ਰਾਹੀਂ ਕਹਿਣਾ ਚਾਹੁੰਦੇ ਆ, ਚਾਹੇ ਡੀਪੀਆਰਓ ਸਾਹਿਬ ਹੋਣ, ਚਾਹੇ ਪੰਜਾਬ ਦਾ ਲੋਕ ਸੰਪਰਕ ਵਿਭਾਗ ਹੈ, ਚਾਹੇ ਸੀਆਈਡੀ ਵਾਲੇ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਦੋਂ ਤੱਕ ਡੀਸੀ ਦਾ ਰਵੱਈਆ ਜਿਹੜਾ as a DC, as a ਜ਼ਿਲ੍ਹਾ ਪ੍ਰਸ਼ਾਸਨਿਕ ਦੇ ਤੌਰ ਤੇ ਉਹ ਠੀਕ ਨਾ ਹੋਏਗਾ, ਉਸ ਵਕਤ ਤੱਕ ਪੱਤਰਕਾਰ ਭਾਈਚਾਰੇ ਦਾ ਉਹ ਸੰਘਰਸ਼ ਜਾਰੀ ਰਹੇਗਾ। ਅਗਲੇ ਹਫ਼ਤੇ ਦੇ ਵਿੱਚ ਸਮੂਹ ਪੱਤਰਕਾਰ ਭਾਈਚਾਰਾ ਫਾਜਿਲਕਾ ਦੇ ਵਿੱਚ ਜ਼ਿਲ੍ਹੇ ਦੀ ਮੀਟਿੰਗ ਕਰਕੇ ਅਹਿਮ ਫੈਸਲਾ ਲਏਗਾ।